ਹੁੰਦਾ ਪਿਆਰ ਭਾਬੀ ਦੀ ਬਹੁਤ ਫਿਕਰ ਕਰਦਾ ਮੁੰਡਾ, ਬਹੁਤ ਕੇਅਰ ਕਰਦਾ ਨਾ ਮੋਟੇ। ਠੀਕ ਆ। ਕਿੱਟ ਕੈਟ ਭਾਬੀ ਚਾਕਲੇਟ ਵੀ ਲੈ ਕੇ ਜਾਓ ਭਾਬੀ ਵਾਸਤੇ। ਹੋਰ ਆਪਣੇ ਕੀ ਆ, ਪੀਨਟਸ।
ਲਓ ਵੀ, ਗੁੱਡ ਮਾਰਨਿੰਗ। ਤੇ ਵੇਖ ਸਕਦੇ ਹੋ, ਠੇਕੇਦਾਰ ਸਾਹਿਬ ਉਹਨਾਂ ਨੇ ਕੰਧਾਂ ਸਾਰੀਆਂ ਚੱਕ ਦਿੱਤੀਆਂ। ਇਹ ਮੈਨੂੰ ਲੱਗਦਾ ਹਫਤੇ ਦੇ ਵਿੱਚ ਵਿੱਚ ਲੈਂਟਰ ਤੇ ਲੈ ਜਾਣਗੇ ਕੰਮ। This is business woman. ਕਿਉਂ ਘਰੇ ਹੀ ਸੱਦ ਲੈਂਦੀ ਆ ਥ੍ਰੈਡਿੰਗ ਥਰੂਡਿੰਗ ਕਰਨ ਲਈ ਹੈ? ਦੱਸ।
ਤੂੰ ਹੁਣ ਸਾਡੇ ਪਿੱਛੇ ਕਾਹਤੋਂ ਇੰਨੀ ਕਰੀ ਆ ਅੱਜ? ਸਾਡੀ ਕੁੱਤੇ ਖਾਣੀ ਆਪ ਤਾਂ ਰੋਜ਼ ਤੁਰਿਆ ਨੇ। ਮਾਰ ਖਿੱਚ ਕੇ ਮਾਰ, ਮੈਂ ਮੰਨ ਜਾ ਹਰਮਨ ਤੈਨੂੰ। ਆਹੋ, ਪਤਾ ਲੱਗ ਜੇ ਕਿ ਕਿਹਦੇ ਕਿਸੇ ਦਾ ਵੀ ਲਹੂ ਪੀਣਾ ਨਹੀਂ ਹਟਦਾ।
ਮੁੱਲੇ ਰੇ ਓਏ ਆਏ ਸਾਡਾ ਅਕਬਰ, ਇਹ ਸਾਡਾ ਬੁੱਗਾ, ਇਹ ਬਹੁਤ ਭੈੜਾ, ਇਹ ਬਹੁਤ ਭੈੜਾ ਏ।
ਉਧਰ ਦਾ ਬੀਬੀ ਦੋ ਆ ਸਾਡੇ ਕੋਲੇ।
ਭੈੜਾ। ਕੰਮੋਂ ਖਿੱਚ ਕੇ ਤੇ ਨਹੀਂ ਜਾਂਦਾ ਏ ਓਏ।
ਹੈਲੋ, ਕਿੱਥੇ ਆ?
ਸੌ ਬੰਦੇ ਦੀ
ਘਰੇ ਘਰੇ ਕੀ ਕਰਦੇ ਆ?
ਕਾਫੀ ਦਾ ਕਹਿ ਦੇ।
ਡੇਢ ਸੌ ਡੇਢ ਸੌ ਬੰਦੇ ਦੀ ਕਾਫੀ ਤੇ ਦੋ ਸੌ ਬੰਦੇ ਦੀ ਰੋਟੀ। ਬੋਲ ਕੇ ਕਹਿ ਕਿੰਨੇ ਬੰਦਿਆਂ ਦੀ
ਕਾਫੀ ਤੂੰ ਤੇ ਡੇਢ ਸੌ ਬੰਦੇ ਦੀ, ਡੇਢ ਸੌ ਬੰਦੇ ਦੀ ਕਾਫੀ ਕਹਿ ਦੇ।
ਤੇ ਦੋ ਸੌ ਬੰਦੇ ਦੀ ਰੋਟੀ।
ਦੋ ਸੌ ਬੰਦੇ ਦੀ ਰੋਟੀ ਕਹਿ ਦੇ।
ਤੇ ਡੈਡੀ ਜੀ ਤੇਰੇ ਨੇ ਮੈਂ ਬੱਕਰਾ ਖਾਣਾ ਅੱਜ।
ਬੱਕਰਾ ਵੀ ਖਾਣਾ।
ਬੱਕਰਾ ਕਹਿ ਦੇ।
ਕਹਿ ਦੇ।
ਤੇ
ਬੱਕਰਾ।
ਖਾਣਾ ਕਹਿ ਦੇ।
ਲਾਲੀ।
ਲਾਲੀ ਖਾਣਾ।
ਲਾਲੀ, ਹਾਂਜੀ।
ਕਿ ਪਹੁੰਚਦਾ ਕਰੋ, ਮੇਰਾ ਹੁਕਮ ਆ।
ਹੁਕਮ।
ਕੱਲਾ ਹੁਕਮ ਹੀ ਕਹਿਣਾ, ਬਾਕੀ ਅੱਖਰ ਕਿੱਥੇ ਗਏ?
ਇਹ ਗੁਰਕੀਰਤ ਦਾ ਭਰਾ ਵਾ।
ਤੂੰ ਗੁਰਕੀਰਤ ਦਾ ਭੁੱਖੋ ਕਿੱਥੋਂ ਲਿਆਈ?
ਲਾ ਦੋ, ਲਾ ਦੋ ਲੂਤੀਆਂ ਉਹਦੇ ਵਿਚਾਰੇ ਗਰੀਬ ਦੀਆਂ। ਉਹ ਕੱਲਾ ਤੁਸੀਂ ਦੋ
ਰੂਮ ਚਲਾਣੀ ਸਾਡੇ ਕਿ ਬਿਸਤਰੇ ਵਿਛਾ ਦਈਏ ਹਨਾ। ਇਹਨੇ ਪਤਾ ਕੀ ਕੀਤਾ, ਬਿਸਤਰੇ ਵਿਛਾਉਣ ਦੀ ਵਾਰੀ ਆਈ, ਨਾਨੀ ਨੇ ਕਿਹਾ ਐ ਇੱਥੇ ਬਿਸਤਰੇ ਵਿਛਾ। ਇਹ ਕਹਿੰਦੇ ਦੋ ਮਿੰਟ ਅਸੀਂ ਉੱਧਰ ਹੋ ਗਿਆ, ਮੈਂ ਉੱਧਰ ਹੀ ਬਹਿ ਗਈ, ਉਧਰ ਉੱਠੀਆਂ ਨਹੀਂ ਪਈਆਂ।
ਲੈ ਹੁਣ ਹੁਣ ਠਿੰਬਰੋ ਜੀ, ਇੱਧਰ ਮੂੰਹ ਕਰ ਇੱਧਰ ਮਟਲੇ। ਠੀਕ ਹੈ ਨਾ? ਆਪਦੀ ਵੀ ਦੱਸਿਆ ਕਰ।
ਮੈਨੂੰ ਆਏ ਨਾ ਤੈਨੂੰ।
ਹਾਂ।
ਮੈਂ ਲੈ ਕੇ ਆਉਣਾ, ਮੈਂ ਇੱਕ ਦਿਨ ਤੁਸੀਂ ਲੈ ਕੇ ਆਈ ਆ।
ਹਾਂ।
ਤੇ ਮੈਂ ਰੋਜ਼ ਬਣਾਉਣਾ, ਤੁਸੀਂ ਰੋਜ਼ ਭੱਜ ਜਾਂਦੀਆਂ ਵਾ।
ਰੋਜ਼ ਭੱਜਦੀਆਂ ਨੇ ਬਹਾਨਾ ਮਾਰ ਕੇ।
ਝੂਠ ਨਾ ਬੋਲੀ, ਤੁਸੀਂ ਰੋਜ਼ ਭੱਜ ਜਾਣਾ।
ਬਹੁਤ ਸਕੀਮੀ ਆ। ਲੈ।
ਤੁਹਾਡੇ ਸਾਹਮਣੇ ਕੱਢ ਲਾ ਆਪਣਾ ਕਿ ਨਹੀਂ।
ਕਦੇ ਕਦੇ ਤੇ ਤੁਸੀਂ ਵੀ ਕਦੇ ਕਦੇ ਚਲਾਉਣੀ ਆ, ਬਾਕੀ ਟਾਈਮ ਤਾਂ ਏਕਮ ਦੀ ਰੋਹ ਮਾਰਦੀਆਂ ਜੇ।
ਆ ਵੇਖ ਲੈ, ਉਹ ਗਰੀਬਣੀ ਦੇ ਵਿਚਾਰੀ ਵੇਖੀ ਕਿਵੇਂ ਉਹ ਤੇ ਪਿੱਠੂ ਲੱਦਿਆ। ਲੈ ਹਾਏ, ਵਿਚਾਰੀ ਤੇ ਤਰਸ ਹੀ ਆ ਗਿਆ ਮੈਨੂੰ ਤਾਂ। ਵੇਖੀ, ਨਾਲੇ ਉਹਨੇ ਵਿਚਾਰੀ ਨੇ ਕੌਫੀ ਲਿਆ ਕੇ ਦਿੱਤੀ, ਨਾਲੇ ਕੁਰਸੀਆਂ। ਹਾਏ ਰੱਬਾ, ਔਖਾ ਕੰਮ ਗਰਾ ਨਹੀਂ ਕੰਮ ਚਾਹੀਦਾ ਭਰਾਵਾ, ਆਹ ਤਾਂ ਗਲਤ ਗੱਲਾਂ ਐ ਨਾ ਕਰਿਆ ਕਰੋ। ਭੈਣ ਤੇ ਰੋਹ ਮਾਰਦੀਆਂ, ਆਦੀ ਨਿੱਕੀ ਭੈਣ ਤੇ ਜੁਵੀ ਰੋਹ ਮਾਰਦੀਆਂ ਏ।
ਦਿੰਦੀਆਂ ਇਹਨੂੰ ਬਾਅਦ ਵਿੱਚ।
ਹੈਂ?
ਰਵਾ ਦਿੰਦੀਆਂ ਹੁੰਦੀਆਂ ਇਹਨੂੰ ਬਾਅਦ ਵਿੱਚ।
ਰਵਾ ਦਿੰਦੀਆਂ ਇਹਨੂੰ। ਲੈ
ਜੀ ਚੁੱਕ ਕੇ ਬਾਹਰ।
ਤੇ ਲੱਥੇ ਖਾਣੇ ਤੁਸੀਂ ਦੋਵਾਂ ਕੁੜੀਆਂ ਨੇ।
ਨਹੀਂ, ਇਹ ਦੱਸਾਂ ਕੀ ਕਰਦੀ ਹੁੰਦੀ ਆ? ਕੋਈ ਵੀ ਗੇਮ ਖੇਡਦੇ, ਦੇਖੋ ਹੁਣ ਮੈਂ ਨਾ ਇਹਨੂੰ, ਇਹ ਮੇਰੇ ਨਾਲ ਉੱਥੇ ਬੈਠੀ, ਠੀਕ ਆ, ਮੈਨੂੰ ਬੋਲੀ ਜਾਂਦੀ, ਅਸੀਂ ਦੋਵੇਂ ਲੜ ਪਏ, ਠੀਕ ਆ, ਬੋਲੀ ਜਾਂਦੀਆਂ ਤੇ ਬਾਅਦ ਚ ਮੈਂ ਕੁਛ ਇਹਨੂੰ ਗੁੱਸੇ 'ਚ ਬੋਲਦਾ, ਇਹ ਰੋਈ ਜਾਂਦੀ ਰਹਿੰਦੀ, ਫਿਰ ਉੱਚੀ ਉੱਚੀ ਰੋਣ ਲੱਗ ਜਾਂਦੀ ਆ ਤੇ ਫਿਰ ਮੰਮਾ ਜੀ ਆ ਜਾਂਦੇ, ਫਿਰ ਗਾਲਾਂ ਪੈਂਦੀਆਂ।
ਫਿਰ ਚਪੇੜਾਂ ਵੀ ਪੈ ਜਾਂਦੀਆਂ, ਇਹ ਵੀ ਦੱਸਣਾ।
ਫਿਰ ਜਦੋਂ ਇਹਦੀ ਗਲਤੀ ਹੁੰਦੀ ਆ, ਉਦੋਂ ਵੀ ਮੰਮਾ ਜੀ ਮੈਨੂੰ ਕਹਿੰਦੇ ਰਹਿੰਦੇ, ਉਹ ਤੁਹਾਡੀ ਨਿੱਕੀ ਭੈਣ ਆ, ਉਹਦੇ ਨਾਲ
ਓ ਚਪੇੜਾਂ ਫਿਰ ਵੱਧ ਪੈ ਜਾਂਦੀਆਂ।
ਤੂੰ ਬੜਾ ਖਾਣ ਲੜਾ।
ਮੈਂ ਤਾਂ ਮੈਂ ਕੀਤਾ ਨੀ, ਮੈਂ ਤਾਂ ਪਰਾਂ ਹੋਇਆ।
ਆ ਤੁਰ ਕੇ ਜਾ ਮੈਂ।
ਕਿਵੇਂ ਤੁਰ ਕੇ ਗੈਰ ਲੈਣ, ਦੁਬਾਰਾ ਦੱਸੀ। ਐ ਤੁਰ, ਐ ਤੁਰਦਾ ਹੁੰਦਾ, ਐ ਤੁਰਦਾ ਹੁੰਦਾ ਜੁਵੀ।
ਰੱਬ ਦਾ ਜਾਣ ਕੇ ਰੋਕ ਮੈਨੂੰ ਕੋਈ ਪਤਾ ਲੱਗਦਾ ਨਹੀਂ ਹੁੰਦਾ, ਜਦੋਂ ਇਹਨੂੰ ਪਤਾ ਲੱਗ ਗਿਆ ਨਾ, ਮੇਰੀ ਬੇਇੱਜ਼ਤੀ ਹੋਣ ਲੱਗ ਪਈ।
ਨਹੀਂ ਹਾਲੀਨ ਪ੍ਰਭ, ਗੁੱਡ ਮਾਰਨਿੰਗ।
ਬੋਲੋ।
ਪ੍ਰਭ, ਤੂੰ ਅਗਲੇ ਜਨਮ ਚ ਕੀ ਬਣਨਾ ਚਾਹੁੰਦੀ ਹੈ?
ਮੈਂ ਤਾਂ ਪ੍ਰਿੰਸੀਪਲ ਬਣਨਾ ਚਾਹੁੰਦੀ, ਕਿਉਂਕਿ ਜਦੋਂ ਸਟੂਡੈਂਟ ਬਣ ਗਏ ਨਾ, ਤਾਂ ਤਾਂ ਕੰਮ ਹੀ ਕਰੀ ਜਾਓ, ਕੰਮ ਹੀ ਕਰੀ ਜਾਓ। ਜੇ ਪ੍ਰਿੰਸੀਪਲ ਬਣੀ, ਫਿਰ ਜਿਹੜਾ ਮਰਜ਼ੀ ਜਵਾਕ ਨੂੰ ਸੱਦ ਕੇ ਉਹਨੂੰ ਥੱਪੜ ਮਾਰ ਦਿਓ, ਆਪਦੇ ਰੂਲ ਬਣਾਉਂਗੀ ਮੈਂ ਸਕੂਲ 'ਚ।
ਆਪ ਤੇ ਰੂਲ ਬਣਾਉਂਗੀ ਤੇ ਪ੍ਰਿੰਸੀਪਲ ਬਣਨ ਤੋਂ ਪਹਿਲਾਂ ਪੜ੍ਹਨਾ ਪੈਣਾ, ਫੇਰ ਸਟੂਡੈਂਟ ਤਾਂ ਬਣਨਾ ਹੀ ਪੈਣਾ।
ਉਹ ਨਹੀਂ, ਮੈਂ ਉਹ ਉਂਝ ਹੀ ਬਣ ਜਾਣਾ ਮੈਂ ਪ੍ਰਿੰਸੀਪਲ।
ਠੀਕ ਆ, ਸਿੱਧਾ ਹੀ ਬਣ ਜਾਣਾ। ਬਹੁਤ ਹੀ ਜ਼ਿਆਦਾ ਤੇਜ਼ ਆ ਨਾ ਤੂੰ, ਬਹੁਤ ਹੀ ਜ਼ਿਆਦਾ ਸਮਾਰਟ ਹੋਈ ਪਈ ਤੂੰ।
ਹਮ।
ਕੱਲ੍ਹ ਇੱਕ ਇੱਕ ਪਰਫਿਊਮ ਦਿੱਤਾ, ਕਹਿੰਦਾ ਲਓ ਤੁਸੀਂ ਲਾਇਆ।
ਇਹ ਬਾਡੀ ਸਪਰੇਅ ਆ, ਤੁਸੀਂ ਕੱਪੜਿਆਂ ਤੇ ਪਾਈ ਜਾਂਦੀਆਂ।
ਚੱਲ ਕੋਈ ਨਹੀਂ।
ਪਾਣੀ ਤਾਂ ਸਮੈਲ ਹੀ ਆ।
ਹਾਂ।
ਬਾਲੀ ਤਾਂ ਪਾਉਂਦੀ ਵੀ ਨੀ ਪਈ, ਐ ਹੀ ਐ ਘਵਾਈ ਜਾਂਦੀ।
ਲੜ ਪਾਲਾ।
ਤੇ ਅੱਜ ਮਸ਼ੀਨਾਂ ਬੰਦ ਨਾ ਰਹਿਣਗੀਆਂ?
ਬਈ
ਨਹੀਂ ਰਹਿੰਦੀਆਂ।
ਵੇਖੀ, ਤੁਸੀਂ ਵਾਰ-ਵਾਰ ਇੱਕੋ ਗੱਲ ਕਿਉਂ ਬੋਲਦੇ ਹੁੰਦੇ ਆ?
ਵਾਹ।
ਅਗਲੇ ਨੂੰ ਗੁੱਸਾ ਚੜਾਉਣਾ ਰਾਤ ਜੇ ਉਹ ਵਿਚਾਰਾ ਠੀਕ ਕਰੀ ਜਾਵੇ। ਲੱਗਾ ਪਤਾ, ਦੂਜਾ ਵੀ ਆ, ਲੱਗਾ ਪਤਾ। ਦੱਸ, ਉਹ ਮਕੈਨਿਕ, ਉਹਨੂੰ ਨਹੀਂ ਪਤਾ ਹੋਊਗਾ ਤੇ ਕਿਹਨੂੰ ਪਤਾ ਹੋਊਗਾ?
ਨਹੀਂ, ਉਹ ਛੱਡ ਤੂੰ ਕਿ ਸਾਡਾ ਵੀ ਦਿਮਾਗ ਰੈਸਟ ਚਾਹੀਦੀ, ਇੱਕ ਦਿਨ ਆਊਟਿੰਗ ਚਾਹੀਦੀ ਸਾਨੂੰ ਵੀ।
ਹਾਂ ਹਾਂ।
ਉਹ ਸਾਰੀ ਦਿਹਾੜੀ ਮਸ਼ੀਨਾਂ ਹੀ ਬਣਦੀ, ਮਸ਼ੀਨਾਂ ਥੋੜੀ ਬਣਨਾ ਸੀ।
ਆਊਟਿੰਗ ਨਹੀਂ, ਫਰੈਂਡ ਤਾਂ ਮੰਨੀ ਤੇਰੀ ਆ ਤੇ ਇਹਨਾਂ ਨੂੰ ਕਿੱਧਰ ਨਾਲ ਲੱਦ ਲਿਆ ਸਾਰੀਆਂ ਨੂੰ?
ਮੇਰੀ ਵੀ ਆ, ਮੰਨੀ ਨੂੰ ਪੁੱਛ ਲਾ।
ਮੰਨੀ ਦੀ ਕਹਾਣੀ ਦੋਨਾਂ ਦੀ ਆ।
ਹਾਂ, ਅਸੀਂ ਇੱਕੋ ਕਲਾਸ ਚ ਪੜ੍ਹਦੇ, ਤੈਨੂੰ ਪਤਾ ਨਹੀਂ, ਸੈਕਿੰਡ ਕਲਾਸ ਤੱਕ ਅਸੀਂ ਦੋਵੇਂ ਭੈਣਾਂ ਇਕੱਠੀਆਂ ਪੜ੍ਹੀਆਂ।
ਉਹ ਤੋਂ ਬਾਅਦ ਕਹਾਣੀ ਫੇਲ ਹੋ ਗਈ।
ਉਹਨੂੰ ਤਾਂ ਪਛਾਣਿਆ ਨਹੀਂ ਉਦੋਂ ਉਹਨੇ।
ਉਹ ਪਛਾਣਿਆ ਨਹੀਂ ਉਹ ਫਿਰ ਹੁਣ ਉਦੋਂ ਸੀ ਉਹ ਹੈ ਨਾ ਨਾਜ਼ੁਕ ਕਲੀ, ਪਤਲੀ ਪਤੰਗ, ਹੁਣ ਉਹ ਬਣ ਗਈ ਡਾਲਫਿਨ, ਕਿਵੇਂ ਪਛਾਣਨਾ?
ਮੈਂ ਤਾਂ ਸਪੈਸ਼ਲ ਕਹਿ ਕੇ ਗਈ ਆ। ਹਾਂ, ਮੈਨੂੰ ਤੇ ਹਰਮਨ ਨੂੰ ਤਾਂ ਤਾਂ ਕਹਿ ਕੇ ਗਈ ਆ ਸਪੈਸ਼ਲ, ਸਾਡੇ ਘਰਦਿਆਂ ਨੇ ਤੁਹਾਨੂੰ ਦੇਖਣਾ ਸੀ, ਕਦੇ ਵਲੋਗਾਂ ਹੀ ਵੇਖਿਆ ਨਹੀਂ।
ਓ ਮਾਈ ਗॉड।
ਪੰਪ ਹੀ ਝੂਠ ਹੀ, ਵਹਿਮ ਦੀ ਦੁਨੀਆ 'ਚ ਲੋਕੀ ਜੀ ਜਾਂਦੇ।
ਆਪਾਂ ਪਰ ਕੋਈ ਵਹਿਮ ਚ ਨਹੀਂ ਜਿੰਦੇ, ਆਪਾਂ ਤਾਂ ਭਾਈ ਪੁਰਾਣੇ ਫਰੈਂਡ ਆ, ਪੁਰਾਣੇ ਫਰੈਂਡ।
ਮੈਨੂੰ ਤੂੰ ਦੱਸ, ਇਹ ਵਹਿਮ ਸੀਗਾ?
ਪੈ ਰਿਹਾ ਮੈਨੂੰ ਪਏ ਨੂੰ ਇੱਥੇ ਸਾਰਾ ਕੁਝ ਲਿਆ ਦਿਓ, ਮੈਨੂੰ ਪਏ ਨੂੰ ਲੈਪਟਾਪ ਲਿਆ ਦਿਓ, ਮੈਂ ਆਹ ਕਰ ਲਾਂ।
ਅੱਛਾ, ਆਪ ਤਾਂ ਤੁਸੀਂ ਰੋਜ਼ ਮੋਗੇ ਧੱਕੇ ਖਾਣ ਜਾਂਦੇ ਆ, ਅਸੀਂ ਤਾਂ ਅੱਜ ਹੀ ਚੱਲੀਆਂ।
ਤੂੰ ਛੱਡ, ਰਾਤ
ਸੁਣ ਲੈ ਗੱਗੂ, ਤੈਨੂੰ ਹੀ ਕਹਿੰਦੇ ਆ ਸਾਰੇ।
ਗੁੱਗੂ ਗੱਲ ਸੁਣ, ਛੇ ਵਜੇ ਰੋਟੀਆਂ ਖਾ ਕੇ ਗਿਆ, ਰਾਤ ਨੂੰ ਸਾਡੀ ਮਸ਼ੀਨ ਠੀਕ ਹੁੰਦੀ ਵੀ ਬਾਰਾਂ ਵਜੇ ਫੇਰ ਕਹਿੰਦੇ ਮੈਨੂੰ ਰੋਟੀਆਂ ਲਾ ਕੇ ਦੋ। ਕਹਿੰਦਾ ਮੈਨੂੰ ਮੁੱਕਰ ਹੀ ਗਿਆ।
ਇੱਕ ਮਿੰਟ, ਮੈਨੂੰ ਇੱਕ ਗੱਲ ਦੱਸਿਓ ਬਈ।
ਕਹਿੰਦਾ ਮੈਂ ਛੇ ਵਜੇ ਖਾ ਕੇ ਕਹਿੰਦਾ ਮੁੱਕਰ ਗਿਆ, ਮੈਂ ਰੋਟੀ ਨਹੀਂ ਖਾਧੀ।
ਬਾਈ ਸਾਇੰਟੀਫਿਕ ਆ, ਜਿਵੇਂ ਮਤਲਬ ਸਾ-
ਲੈ ਜਿੱਡਾ ਤੇਰਾ ਸਰੀਰ ਹੈ ਨਾ, ਤੈਨੂੰ ਦਸ ਗੇੜੇ ਵੀ ਰੋਟੀ ਦਿੱਤੀ ਓਡਾ ਤੇਰੀ ਭੁੱਖ ਮਰਨੀ ਨਹੀਂ ਹੈਗੀ।
ਬਾਈ ਛੇ ਘੰਟਿਆਂ ਬਾਅਦ ਭੁੱਖ ਲੱਗ ਹੀ ਜਾਂਦੀ ਆ।
ਇੱਕ ਇੱਕ ਆਪਣੇ ਘਰੇ ਪੱਕਾ ਬੰਦਾ ਚਾਹੀਦਾ ਜਿਹੜਾ ਘੰਟੇ ਘੰਟੇ ਬਾਅਦ ਇਹਨੇ ਰੋਟੀਆਂ ਪਾ ਲਗਾਵੇ।
ਛੇ ਘੰਟਿਆਂ ਬਾਅਦ ਭੁੱਖ ਲੱਗ ਹੀ ਜਾਂਦੀ ਆ।
ਲੱਗ ਜਾਂਦੀ ਇੱਥੇ ਛੇ ਘੰਟੇ ਬਾਅਦ, ਸਾਨੂੰ ਤਾਂ ਲੱਗਦੀ ਵੀ ਤੇਰੇ ਨਾਲ ਦੀ ਆ, ਤੇਰੇ ਨਾਲ।
ਚਲੋ ਚੱਲ ਚੱਲ, ਜ਼ੋਰ ਜਵਾਨੀ ਧੰਨ ਬੱਲੇ। ਚੱਲ ਚੱਲ, ਇੱਧਰ ਹੋ ਮਾੜਾ ਜਿਹਾ, ਉੱਧਰ ਉੱਧਰ ਥੋੜਾ ਮਾਲ ਮਾੜਾ ਮਿਲਿਆ ਲੱਗਦਾ। ਮਾਲ ਨਹੀਂ ਤੂੰ ਖਾਂਦਾ, ਤੂੰ ਖਾਂਦਾ ਸੁੱਕਾ ਮਾਲ। ਹਾਂ, ਖਿੱਚ ਕੇ ਰੱਖੋ, ਖਿੱਚੋ ਖਿੱਚੋ ਕੰਮ, ਦੱਬ ਦੋ ਕੰਮ। ਅੱਜ ਉਹਨੂੰ ਮਾਲ ਤੇਜ਼ ਮਿਲਿਆ ਲੱਗਦਾ ਹੈ ਕੰਮੂਏ ਹੈ। ਰਾਜੂ ਤੇਜ਼ ਮਿਲਿਆ ਕਿ ਨਹੀਂ ਹੈ? ਅੱਖਾਂ ਦੱਸਦੀਆਂ ਨਾ। ਇਹ ਕਹਿੰਦਾ ਫੈਕਟਰੀ ਸਾਰੀ ਟਾਈਲਾਂ ਵਾਲੀ ਆਪਣੀ ਇਹ ਸਾਂਭ ਲੈਣਗੇ। ਕਿਵੇਂ ਕਹਿੰਦੇ ਆ ਦਰਸ਼ਨਾ, ਕੀ ਕਹਿੰਦੇ ਆ ਦੱਸੋ ਯਾਰ। ਦਰਸ਼ਨਾ ਸੀ ਹੈ ਕੰਮੂਏ, ਕੀ ਚਾਹੁੰਦਾ ਯਾਰ? ਕਿੰਨੀ ਟਾਈਲ ਕੱਢਦਿਆ ਕਰੋਗੇ ਇੱਕ ਦਿਨ ਚ? ਦੱਸ ਕਿੰਨੀ ਕੱਢਦਿਆ ਕਰੋਗੇ? ਤਿੰਨ ਚਾਰ ਹਜ਼ਾਰ ਟਾਈਲ ਪਤਾ ਕਿੰਨੀ ਹੁੰਦੀ ਆ? ਇਹਨਾਂ ਦਾ ਫਰਮਾ ਹੀ ਨਹੀਂ ਆਪਣੇ ਕੋਲ। ਫਰਮਾ ਹੀ ਆਪਣੇ ਕੋਲ ਸਾਰਾ ਹੈਗਾ ਪੱਚੀ ਸੌ। ਲੈ ਹੁਣ ਚੱਕ ਕੇ ਸਾਰੀ ਇੱਥੇ ਲੈਣੀ, ਹਵੇਲੀ ਚ ਲਾ ਦੇਣੇ ਫੈਕਟਰੀ, ਸਾਰਾ ਸਮਾਨ ਲੈ ਆਣਾ।
ਨਾਨੀ ਜੀ, ਹੋਰ ਗੱਲਾਂ ਦੀਆਂ ਗੱਲਾਂ, ਤੁਹਾਡਾ ਸੂਟ ਬਹੁਤ ਸੋਹਣਾ ਹੈ।
ਮੈਨੂੰ ਪਤਾ ਨਹੀਂ ਕਦੋਂ ਲਾ ਕੇ ਰੱਖਿਆ। ਮੈਂ ਆਖਿਆ ਨਾ ਵੀ ਸੂਟ ਤੇ ਪਾਇਆ ਹੋਣਾ, ਤੇ ਜਾਂ ਮੈਂ ਵੇਖਿਆ ਤੇ ਸੂਟ ਤੁਰੀ ਆਈ ਐ ਤਾਂ ਅੰਦਰੋਂ ਆਣ ਕੇ ਹੁਣੇ ਪਈ ਐ, ਬਸ ਟੇਢੀ ਹੋਈ ਮਾੜੀ ਜੀ।
ਆਏ ਆ। Good night.
Good night.
Okay ਜੀ।
ਓਕੇ ਥੋੜੀ ਆ।
ਹੋਰ ਕੀ ਆ?
ਕੀ ਕਹਿੰਦੀ ਆ ਬੇਬੇ? ਕੀ ਨਹੀਂ ਕਰਦਾ ਹੈਂ? ਦਹੀਂ ਨਹੀਂ ਖਾਂਦਾ ਓਏ। ਉਹ ਬਾਜ਼ਾਰ 'ਚ ਕੰਮ ਸੀ, ਬੈਂਕ ਬੁੰਕ 'ਚ। ਇਹ ਦਹੀਂ ਖਾਂਦਾ ਨਹੀਂਗਾ? ਦਹੀਂ ਖਾਂਦਾ ਨਹੀਂ ਇਹ? ਕਦੋਂ ਨਹੀਂ ਖਾਂਦਾ? ਚੈੱਕ ਕਰਾ ਮੁੱਛਾਂ ਇੱਧਰ ਆ ਕੇ। ਹਾਂ, ਸਹੀ ਬਣ ਗਈ ਲੁੱਕ ਬਾਈ ਦੀ।
ਥੋੜੇ ਟਾਈਮ ਕਹਿੰਦਾ ਥੱਲੋਂ ਵਾਲ ਛੱਡ ਤੇ ਉਹਨੇ ਰਲ ਜਾਣਗੇ ਤੇ ਨਾਲ ਮੁੱਛਾਂ ਐ ਥੱਲੋਂ ਰੋੜ ਦਾਂਗੇ ਨਾ।
ਠੀਕ ਆ ਖਾਣੀਆਂ। ਓਏ ਸੁਲਤਾਨ ਓਏ।
ਹਾਂਜੀ ਭੈਣ ਜੀ।
ਚਲੋ।
ਕੀ ਕਰਨ?
ਸ਼ਾਪਿੰਗ ਕਰਨ।
ਸ਼ਾਪਿੰਗਾਂ ਨਹੀਂ ਲੋਟ ਆਉਂਦੀਆਂ ਕਿਤੇ। ਭੈਣ ਜੀ, ਤੁਸੀਂ ਰੱਜਣਾ ਕਿ ਨਹੀਂ ਹੈ?
ਕਿੰਨੇ ਦਾ ਦੁਪੱਟਾ?
ਭੈਣ ਜੀ, ਤੁਸੀਂ ਸੂਟ ਸਾਟ ਵੇਖ ਕੇ ਰੱਜਣਾ ਕਿ ਨਹੀਂ? ਸੂ- ਸੂਟ ਅੱਗੇ ਲੈ ਲਿਆ ਤੇ ਹੁਣ ਦੁਪੱਟਿਆਂ ਦੀ ਕਸਰ ਰਹਿ ਗਈ ਹੈ। ਲੋ ਜੀ, ਗੋਲ ਗੱਪੇ ਖਾਣ ਵਾਲੀ ਟੀਮ ਪਹੁੰਚ ਚੁੱਕੀ ਆ। ਅੱਜ ਨਹੀਂ ਖੈਰ ਗੋਲ ਗੱਪਿਆਂ ਦੇ ਵੈਰੀ, ਉਂਝ ਡਾਈਟਿੰਗ ਤੇ ਆ ਤੇ
ਗੋਲ ਗੱਪੇ ਤਾਂ ਨਹੀਂ ਡਾਈਟਿੰਗ ਚ ਆਉਂਦੇ, ਤਾਂ ਖਾ ਸਕਦੇ।
ਆਹੋ, ਠੀਕ ਹੈ।